Ludhiana ਦੇ ਜਵੱਦੀ ਟਕਸਾਲ ਗੁਰਦੁਆਰਾ ਸਾਹਿਬ ਵਿਖੇ Katha Vachak Bhai Giani Pinderpal ਜੀ ਦੇ ਮਾਤਾ ਸਵਰਗਵਾਸੀ ਬਲਵੀਰ ਕੌਰ ਦੀ ਅੰਤਿਮ ਅਰਦਾਸ ਹੋਈ, ਜਿਸ ਵਿੱਚ ਸਮੂਹ ਪੰਜਾਬ ਭਰ ਦੀਆਂ ਸਮਾਜਿਕ, ਰਾਜਨੀਤਿਕ, ਧਾਰਮਿਕ ਆਗੂਆਂ ਨੇ ਸ਼ਿਰਕਤ ਕੀਤੀ।
ਮਾਤਾ ਬਲਵੀਰ ਕੌਰ ਬਹੁਤ ਮਹਾਨ ਆਤਮਾ ਸੀ। ਦੇਖੋ, ਉਹਦੇ ਚਰਨਾਂ 'ਚ ਅੱਜ ਸਿਰ ਝੁਕਦਾ, ਜਿਹਨੇ ਆਪਣੀ ਕੁੱਖੋਂ ਕੌਮ ਦਾ ਮਹਾਨ ਹੀਰਾ, ਪ੍ਰਸਿੱਧ ਕਥਾਵਾਚਕ, ਪ੍ਰਸਿੱਧ ਵਿਦਵਾਨ, ਉਹ ਸਿੱਖ ਕੌਮ ਨੂੰ, ਸਿੱਖ ਪੰਥ ਨੂੰ, ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ। ਅੱਜ ਸਾਰੀ ਦੁਨੀਆ ਦੇ ਵਿੱਚ ਗਿਆਨੀ ਪਿੰਦਰਪਾਲ ਸਿੰਘ ਜੀ ਦੀ ਆਪਾਂ ਉਹਨਾਂ ਦੇ ਵਿਚਾਰ, ਕਥਾ ਉਹਨਾਂ ਦੀ ਸੁਣਦੇ ਹਾਂ। ਅੱਜ ਸਾਰਾ ਪੰਥ ਰਿਣੀ ਹੈ ਮਾਤਾ ਬਲਵੀਰ ਕੌਰ ਜੀ ਦਾ, ਜਿਨ੍ਹਾਂ ਨੇ ਸਿੱਖ ਪੰਥ ਨੂੰ ਐਡਾ ਵੱਡਾ ਮਹਾਨ ਵਿਦਵਾਨ ਦਿੱਤਾ। ਸੋ ਅੱਜ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਿ ਗੁਰੂ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਭਾਈ ਪਿੰਦਰਪਾਲ ਸਿੰਘ ਜੀ ਜੋ ਸੇਵਾ ਕੌਮ ਦੀ, ਪੰਥ ਦੀ ਕਰ ਰਹੇ ਹਨ ਤੇ ਉਹ ਨਿਰੰਤਰ ਆਪਣੀ ਜਾਰੀ ਰੱਖੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।